ਜਾਰੀ ਚੱਕ ਸਿਕੰਦਰ ਵਾਲਾ। ਅਰਸ਼ ਕਹਿੰਦੇ ਕੁਲਦੀਪੇ ਨੂੰ ਵੀ ਗੱਲ ਜੱਫਿਆਂ ਤੇ ਮੁੱਕਣੀ ਹੈ, ਪਰ ਸਾਹਮਣੇ ਲੱਗਿਆ ਜ਼ੋਰ, ਓਏ ਲੱਗਿਆ ਜ਼ੋਰ, ਓਏ ਅੱਜ ਪੜਾਕੇ ਫੇਰ ਉਹਦੇ ਵਿੱਚ ਪੈਂਦੇ ਮੇਰੇ ਮਿੱਤਰੋ, ਪਰ ਸਾਹਮਣੇ ਓਏ ਫੈਸਲਾ, ਓਏ ਫੈਸਲਾ, ਓਏ ਫੈਸਲਾ ਅੱਜ ਹੋਊ ਮੇਰੇ ਮਿੱਤਰੋ, ਦੋ ਖਿਡਾਰੀ ਆਪਸ ਦੇ ਵਿੱਚ।
ਪ੍ਰੀਤਮ ਸੋਹ ਦਾ ਪੁੱਤ।
ਪਰ ਜੱਫੇ ਲਾ ਗਿਆ, ਉਸ ਜਾਫੀ ਨੂੰ 5000 ਦਿੱਤਾ ਜਾਣਾ, ਜਿਹੜਾ ਵੀ ਜਾਫੀ ਪਹਿਲੇ ਤਿੰਨ ਜੱਫੇ ਲਾ ਗਿਆ।
ਕਹਿੰਦੇ
preet ladhu ਵਾਲੀਆ ਆਪਣਾ ਪਹਿਲਾ ਜੱਫਾ ਲਾਉਣ ਜਾ ਰਿਹਾ। ਇੱਕ ਪਾਸੇ ਪੁਲਸੀਆ ਮੇਰੇ ਮਿੱਤਰੋ, ਲੱਧੂ ਵਾਲੀਆ ਪ੍ਰੀਤ। ਜੇ ਆ ਜੱਫਾ ਲੱਗ ਗਿਆ ਤੇ ਤਾੜੀਆਂ ਸਾਰੇ ਜ਼ੋਰਦਾਰ ਮਾਰ ਦਿਓ।
ਓਏ ਤਾੜੀਆਂ, ਇਹ ਆ ਲੱਧੂ।
ਇੱਕ ਪਾਸੇ ਪ੍ਰੀਤ ਸਰਪੰਚ ਵੱਲੋਂ ਕਮਲ ਹੀਰਾ ਕੋਟੀਆ ਜੀ।
ਆ ਰੇਡ, ਇੱਕ ਮਿੰਟ, ਆ 5000 ਦੀ ਦੂਜੀ ਰੇਡ, 5000 ਤੇ ਜੱਫਾ ਘਲਾ ਕੇ ਤੇ ਮਾਇਆ ਪ੍ਰਾਪਤ ਕਰ ਲਿਆ ਨੌਜਵਾਨਾਂ। ਚੋਲੇ ਵਾਲਾ ਹਰਖ ਗਿਆ, ਚੋਲੇ ਵਾਲੇ ਦਾ ਪਹਿਲਾ, ਇਹ 5000 ਵਾਲਾ ਪਹਿਲਾ। ਅਰਬਲ ਦੀ ਕਬੱਡੀ ਤੇ ਮਾਣ ਮਾਝੇ ਦੀਆਂ, ਮਾਣ ਨੇ ਮਾਝੇ ਦੀਆਂ। ਅਰਬਲ ਬੱਲ ਬਟਾਲੇ ਦੇ ਇਲਾਕੇ ਦਾ, ਅਚਲ ਸਾਹਿਬ ਦੇ ਇਲਾਕੇ ਦਾ ਅਰਬਲ ਸਿਆਂ ਜੇ ਹੁਣ ਨੰਬਰ ਲੈ ਗਿਆ ਤੇ ਤਾੜੀਆਂ ਲਲਕਾਰੇ ਵੱਜਣਗੇ। ਇੱਕ ਪਾਸੇ ਕੌਡੀ ਦਾ DTO Arsh ਚੋਲਾ ਸਾਹਿਬ, ਬੱਲੇ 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 ਬੱਲੇ।
ਵਾਹ,
ਉਹ ਸਾਡੇ ਅਮਨ ਤੇ ਨਾਲ ਗੁਰਸ਼ਰਨ ਹੇਰ, ਇਹਨਾਂ ਵੱਲੋਂ ਹੈ ਅਰਸ਼ ਦੇ ਤਿੰਨ ਜੱਫਿਆਂ ਦੇ 5000, ਲੱਧੂ ਵਾਲੇ ਪ੍ਰੀਤ ਦੇ ਤਿੰਨ ਜੱਫਿਆਂ ਦੇ 5000। ਓਏ ਸ਼ੇਰਾ ਮੀਰਾ ਕੋਟੀਆ ਤੋੜ ਗਿਆ ਤਾਰੇ।
ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਫੈਸਲਾ ਤੀਲੀ ਲੌਂਗ ਦਾ ਮੁਕੱਦਮਾ ਭਾਰੀ, ਫੈਸਲਾ ਥਾਣੇਦਾਰਾ ਸੋਚ ਕੇ ਕਰੀ। ਮੈਚ ਚੋਟੀ ਦਾ ਦੋਵੇਂ ਟੀਮਾਂ ਦੇ ਦਰਮਿਆਨ। ਫੁੱਲ ਏਦਾਂ ਨਹੀਂ, ਬੜੇ ਸਤਿਕਾਰਯੋਗ ਹੋ, ਬੜੇ ਸਿਆਣੇ ਲੈ ਵੀ ਪ੍ਰੀਤ, ਬੜੇ ਸਿਆਣੇ ਹੋ ਯਾਰ। ਦੇਖੋ, ਤੁਸੀਂ ਅਪੀਲ ਕਰ ਸਕਦੇ ਹੋ, ਕੋਈ ਗੱਲ ਨਹੀਂ, ਪਿਆਰ ਨਾਲ।
ਥੋੜਾ ਸਾਡੇ ਵੀਰਾਂ ਨੂੰ ਬੇਨਤੀ ਹੈ, ਸੂਰਜ ਰੱਖਦੇ ਦਿਲਾਂ ਵਿੱਚ ਦਲੇਰੇ, ਦਿਲਾਂ ਵਿੱਚ ਹਨੇਰੇ, ਕਿਵੇਂ ਸਮਝੀਏ ਦੁਨੀਆਦਾਰੀ ਨੂੰ ਮਾਲਕਾ, ਇੱਥੇ ਹਰ ਕਿਸੇ ਦੇ ਦੋ ਦੋ ਚਿਹਰੇ। ਰੇਡ ਪਾਉਣ ਦੇ ਵਾਸਤੇ ਸੈਦੋ ਵਾਲੀਆ, ਜੱਫਾ ਲਾਉਣ ਲਈ ਸ਼ਿਕਾਰਾਂ ਵਾਲਾ।
ਏ ਸ਼ਿਕਾਰਾਂ ਵਾਲਾ, ਸ਼ਿਕਾਰਾਂ ਵਾਲਾ, ਆਹ ਬਲਕਾਰੇ ਦਾ ਵੀਰ ਹੈ, ਡੱਕ ਪਾਵੇਗਾ ਕਿ ਨਹੀਂ?
ਠਾ ਇਹ ਠਾ ਓ ਹੋ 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 ਹੋ, ਲੜਿਓ ਨਾ, ਅੱਗ ਕੱਢ ਦਿਓ ਅੱਗ।
ਆਹ ਲੱਗਦਾ ਹੋਇਆ ਜ਼ੋਰ। ਏ kabaddi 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 ਹੋਈ ਪਈ ਹੈ ਕਿ ਜਾਫੀ ਸਿਰੇ ਦੇ ਨੇ ਦੋਵੇਂ, ਕੁਲਦੀਪ ਬਲਕਾਰ ਲਾਉਂਦੇ ਵੇਰ ਵੇਰ ਜੱਫੇ।